ਮੇਰੇ ਜੀਜੇ ਦਾ ਕੀ ਹਾਲ? ਤੇਰੇ ਜੀਜੇ ਨੂੰ ਮੈਂ ਬਲਾਈਂ ਟੰਗਾਂ ਪਈਆਂ।
ਅੱਛਾ।
ਤੇ ਹਜੇ ਕਰਤਾ ਮੇਰੇ ਜੀਜੇ ਨੇ। ਨੀ ਫਿਰ ਲੈ ਸੁਣ ਲੈ। ਬਟੂਏ ਚ ਪੈਸੇ ਪਾ ਕੇ ਲੁਧਿਆਣੇ ਸਟੇਸ਼ਨ ਤੋਂ ਮੁੜ ਆਇਆ ਜੇ ਪਟਾ ਕੇ। ਨੀ ਫੋਟੋ ਇਹ ਤਾਂ ਬਲਾਈ ਮਾੜੀ ਹੋਈ ਜੀਜੇ ਨਾਲ। ਨੀ ਇੱਕ ਦਿਨ ਕਹਿੰਦਾ, ਚੱਲ ਤੇਰੇ ਪੇਕੇ ਚੱਲੀਏ। ਮੈਂ ਤਾਂ ਭੱਜੀ ਭੱਜੀ ਮਾਰੀ ਛਾਲ ਤੇ ਬਹਿ ਗਈ ਮੋਟਰਸਾਈਕਲ ਦੇ ਉੱਤੇ। ਨੀ ਕਦੇ ਇੱਧਰਲੇ ਪਾਸੇ, ਕਦੇ ਇੱਧਰਲੇ ਪਾਸੇ, ਚੜ੍ਹਾਤਾ ਸਾਈਕਲ ਰੋੜੇ ਤੇ, ਰਸਤਾ ਡਿੱਗੇ ਦੜਾਮ। ਜੀਜਾ ਸੋਡਾ ਸਾਈਕਲ ਤੋਂ ਡਿੱਗਿਆ ਸੀ ਕੁਝ ਖਾ ਕੇ, ਸੋਹਰੇ ਜਾਂਦਾ ਜਾਂਦਾ ਤੁਰ ਗਿਆ ਬਿੱਟਾ ਤੜਾ ਕੇ। ਨੀ ਫੋਟੋ ਤਾਂ ਬਲਾਈ ਮਾੜੀ ਹੋਈ ਜੀਜੇ ਨਾਲ। ਨੀ ਹਜੇ ਕਿਹੜਾ ਟਿਕਿਆ, ਕਹਿੰਦਾ ਰੋਟੀ ਨਹੀਂ ਖਾਂਦਾ, ਮੁਰਗਾ ਬਣਾ, ਮੁਰਗਾ ਲੈ ਕੇ ਦੋ ਮੁਰਗਾ। ਮੇਰਾ ਘੜ ਘੱਟ ਸੀ, ਪਹਿਲਾਂ ਉਹਨੂੰ ਮੁਰਗਾ ਬਣਾਇਆ ਦੋਵੇਂ ਕੰਨ ਪਟਾ ਕੇ, ਫੇਰ ਵੀਰਾਂ ਨੇ ਕੁੱਟਿਆ, ਕੁੱਟਿਆ ਲੰਬਾ ਪਾ ਕੇ। ਜੀਜਾ ਸੋਡਾ ਆਖੇ ਮੈਂ ਤਾਂ ਸੌ ਜੂ ਗੰਢਾ ਖਾ ਕੇ, ਜੀਜਾ ਸੋਡਾ ਆਖੇ ਮੈਂ ਤਾਂ ਸੌ ਜੂ ਗੰਢਾ ਖਾ ਕੇ।